ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਅਪਡੇਟ ਦਿਆਂਗੇ ਜੀ। ਅੱਜ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਈ ਹੈ ਜਾਂ ਨਹੀਂ ਹੋਈ ਹੈ, ਇਹ ਅਪਡੇਟ ਤੁਹਾਨੂੰ ਦੇਣੀ ਆ। ਸੋ ਅੱਜ 12 ਅਗਸਤ, ਲਗਭਗ ਆਥਣ ਦੇ ਇਸ ਵੇਲੇ 5:45 ਵੱਜਣ ਜਾ ਰਹੇ ਨੇ ਤੇ ਹੁਣ ਤੱਕ ਦੀਆਂ ਜੋ ਸਾਨੂੰ ਅਪਡੇਟ ਮਿਲ ਰਹੀਆਂ ਨੇ, ਜੋ ਸਾਨੂੰ ਸੂਚਨਾਵਾਂ ਮਿਲ ਰਹੀਆਂ ਨੇ, ਉਹਦੇ ਆਧਾਰ ਤੇ ਇਹ ਤੁਹਾਡੇ ਨਾਲ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਜਾ ਰਹੀ ਹੈ। ਸੋ ਅੱਜ ਦੇ ਦਿਨ ਜੀ ਸ਼ਾਮ ਦੇ ਲਗਭਗ 4:30, 4 ਵਜੇ ਦੇ ਕਰੀਬ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਲੁਧਿਆਣਾ ਜ਼ਿਲ੍ਹਾ ਔਰ ਜ਼ਿਲ੍ਹੇ ਦੇ ਹਲਕੇ ਜਿਹੜੇ ਆ ਜਗਰਾਉਂ, ਸਿੱਧਵਾਂ ਬੇਟ, ਸੁਧਾਰ, ਮਲੌਦ, ਡੇਹਲੋਂ, ਸਾਹਨੇਵਾਲ, ਸਮਰਾਲਾ, ਮਾਛੀਵਾੜਾ, ਦੋਰਾਹਾ, ਪੱਖੋਵਾਲ ਤੇ ਰਾਏਕੋਟ ਵਿੱਚ ਜਿਹੜੀ ਆ, ਨਾਲ ਇਹਦੇ ਵਿੱਚ ਖੰਨਾ ਐਡ ਕਰ ਲਓ ਜੀ। ਸੋ ਇਹਨਾਂ ਖੇਤਰਾਂ ਦੇ ਵਿੱਚ ਔਰ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਅੱਜ ਹੈਂਡੀਕੈਪ ਔਰ budhapapension ਤੇ ਜਿਹੜੀਆਂ ਭੈਣਾਂ ਦੀ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਉਹ ਜਾਰੀ ਕਰ ਦਿੱਤੀਆਂ ਗਈਆਂ ਨੇ। ਸੋ ਇਹਨਾਂ ਜ਼ਿਲ੍ਹੇ ਦੇ, ਜਿਹੜੇ ਲੁਧਿਆਣੇ ਜ਼ਿਲ੍ਹੇ ਦੇ ਇਹ ਖੇਤਰਾਂ ਤੋਂ ਜਿਹੜੇ ਸਾਡੇ ਸਰੋਤੇ ਨੇ, ਸਾਡੇ ਭੈਣ ਭਰਾ ਨੇ, ਉਹ ਆਪਣੇ ਖਾਤੇ ਚੈੱਕ ਕਰ ਸਕਦੇ ਨੇ। ਪੈਨਸ਼ਨ ਦੀ ਰਕਮ ਜਿਹੜੀ ਆ 1500 ਰੁਪਈਆ ਤੁਹਾਡੇ ਖਾਤੇ ਦੇ ਵਿੱਚ ਜੁੜ ਗਈ ਹੋਵੇਗੀ। 2500 ਪੈਨਸ਼ਨ ਹਾਲੇ ਕਿਸੇ ਜ਼ਿਲ੍ਹੇ ਦੇ ਵਿੱਚ ਕੋਈ ਅਪਡੇਟ ਨਹੀਂ ਹੈ। 3000 ਪੈਨਸ਼ਨ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜ਼ਰੂਰ ਆਈ ਹੈ, ਪਰ 2 ਮਹੀਨਿਆਂ ਦੀ ਇਕੱਠੀ ਆਈ ਹੈ ਉਹ। ਇਸ ਲਈ 1500 ਰੁਪਈਆ ਪੈਨਸ਼ਨਾਂ ਆ ਰਹੀਆਂ ਨੇ ਤੇ ਅੱਜ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਵੀ ਜਿਹੜੀਆਂ ਪੈਨਸ਼ਨਾਂ ਨੇ ਉਹ ਜਾਰੀ ਕਰ ਦਿੱਤੀਆਂ ਗਈਆਂ ਨੇ। ਸੋ ਇਸ ਤੋਂ ਇਲਾਵਾ ਲੁਧਿਆਣੇ ਜ਼ਿਲ੍ਹੇ ਤੋਂ ਇਲਾਵਾ ਹੋਰ ਕਿਸੇ ਜ਼ਿਲ੍ਹੇ ਦੀ ਹਾਲੇ ਤੱਕ ਸਾਨੂੰ ਅਪਡੇਟ ਨਹੀਂ ਹੈ। ਆਉਂਦੇ ਘੰਟਿਆਂ ਦੇ ਵਿੱਚ ਹੋ ਸਕਦਾ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਹੋਰ ਪੈਨਸ਼ਨਾਂ ਜਾਰੀ ਹੋ ਜਾਣ, ਕਿਉਂਕਿ ਬਿੱਲ ਪਾਸ ਹੋ ਚੁੱਕੇ ਨੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵੀ ਔਰ ਜਿਹੜੇ ਦੋ ਚਾਰ ਜ਼ਿਲ੍ਹੇ ਹੋਰ ਰਹਿੰਦੇ ਆ, ਜਿਹੜਾ ਮਲੇਰਕੋਟਲਾ ਜ਼ਿਲ੍ਹਾ ਰਹਿੰਦਾ ਹਜੇ, ਉੱਥੇ ਵੀ ਪੈਨਸ਼ਨ ਦੀ ਅਪਡੇਟ ਨਹੀਂ ਹੈ। ਇੱਕ ਤੁਹਾਨੂੰ ਇੱਥੇ ਦੱਸ ਦਈਏ, ਬਰਨਾਲੇ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋ ਗਈਆਂ ਸੀ, ਉਹਦੀ ਅਸੀਂ ਪੁਸ਼ਟੀ ਨਹੀਂ ਕਰ ਸਕੇ। ਸ਼ੁੱਕਰਵਾਰ ਨੂੰ ਉੱਥੇ ਪੈਨਸ਼ਨਾਂ ਜਿਹੜੀਆਂ ਨੇ ਪਾ ਦਿੱਤੀਆਂ ਗਈਆਂ ਸੀ। ਸੋ ਉੱਥੇ ਦੇ ਜਿਹੜੇ ਸਰੋਤੇ ਨੇ ਉਹ ਵੀ ਆਪਣੇ ਖਾਤੇ ਚੈੱਕ ਕਰ ਸਕਦੇ ਨੇ ਤੇ ਜਿਹੜੇ ਭੈਣ ਭਰਾ ਲੁਧਿਆਣੇ ਜ਼ਿਲ੍ਹੇ ਤੋਂ ਸਾਡੇ ਨਾਲ ਜੁੜੇ ਨੇ ਜੀ, ਆਪਣੇ ਖਾਤੇ ਚੈੱਕ ਕਰ ਲਓ, ਰਕਮ ਤੁਹਾਡੀ ਪੈਨਸ਼ਨ ਦੀ ਤੁਹਾਡੇ ਖਾਤੇ ਦੇ ਵਿੱਚ ਆ ਚੁੱਕੀ ਹੋਵੇਗੀ। ਜੇਕਰ ਹਾਲੇ ਨਹੀਂ ਆਈ ਹੈ ਤਾਂ ਘੰਟਾ ਕੁ ਇੰਤਜ਼ਾਰ ਕਰ ਲਓ, ਤੁਹਾਡੇ ਖਾਤੇ ਦੇ ਵਿੱਚ ਤੁਹਾਡੀ ਪੈਨਸ਼ਨ ਦੀ ਰਕਮ 1500 ਰੁਪਈਆ ਐਡ ਹੋ ਜਾਏਗੀ। ਜੇਕਰ ਤੁਹਾਡੇ ਕੋਈ ਕੁਐਸਚਨ ਸਵਾਲ ਨੇ ਜੀ, ਉਹ ਤੁਸੀਂ ਕਮੈਂਟ ਦੇ ਵਿੱਚ ਪੁੱਛ ਲੈਣਾ। ਤੇ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਜੀ, ਉਹਨਾਂ ਤੋਂ ਫਿਰ ਤੋਂ ਦੱਸ ਦਈਏ, ਇੱਕ ਦੋ ਦਿਨ ਤੁਸੀਂ ਹੋਰ ਇੰਤਜ਼ਾਰ ਕਰ ਲਓ। ਇਸ ਹਫਤੇ ਵੈਸੇ ਵੀਕਐਂਡ ਆ ਰਿਹਾ, ਸ਼ੁੱਕਰ, ਸ਼ਨੀ, ਐਤ ਦੀ ਛੁੱਟੀ ਆ ਰਹੀ ਹੈ। ਸੋ ਕੱਲ੍ਹ ਉਮੀਦ ਹੈਗੀ ਆ ਕਾਫੀ ਜ਼ਿਲ੍ਹਿਆਂ ਦੇ ਵਿੱਚ, ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੋ ਸਕਦਾ ਕੱਲ੍ਹ ਦੀ ਤਰੀਕ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਜਾਣ ਤੇ ਤੁਸੀਂ ਆਪਣੀ ਪੈਨਸ਼ਨ ਕਢਾ ਸਕਦੇ ਆ ਜੀ। ਵੀਰਵਾਰ ਤੱਕ ਪੈਨਸ਼ਨ ਆਪਣੀ ਕਢਾ ਲੈਣਾ, ਕਿਉਂਕਿ ਸ਼ੁੱਕਰ, ਸ਼ਨੀ, ਐਤਵਾਰ ਦੀ ਜਿਹੜੀ ਆ ਛੁੱਟੀ ਸਰਕਾਰੀ ਤੌਰ 'ਤੇ ਆ ਰਹੀ ਹੈ ਤੇ ਬੈਂਕ ਜਿਹੜੇ ਆ ਬੰਦ ਰਹਿਣਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।